ਲੈ ਵੀ ਮਿੱਤਰੋ, ਆਹ ਅਚਾਰ ਖਾਣਾ ਛੱਡ ਦਿਓ ਤੁਸੀਂ, ਜੇ ਇਹੋ ਜਿਹੀਆਂ ਚੀਜ਼ਾਂ ਖਾਂਦੇ ਹੋ। ਫੁੱਦੂ ਚੀਜ਼ਾਂ ਨੇ, ਭਈਏ ਲੈਟਰਿੰਗਾਂ ਦੇ ਵਿੱਚ ਬਣਾਉਂਦੇ ਨੇ ਮੇਰਾ ਭਰਾ। ਇਹੋ ਜਿਹੀਆਂ ਚੀਜ਼ਾਂ ਖਾਣ ਦਾ ਕੋਈ ਫਾਇਦਾ ਨਹੀਂ। ਤੁਹਾਡਾ ਭਰਾ ਬਣਾਉਣ ਲੱਗਿਆ ਮੈਂਗੋ ਚਟਨੀ। 1 ਸਾਲ 2 ਸਾਲ ਪਈ ਰਹੇ, ਕੋਈ ਚੱਕਰ ਨਹੀਂ ਆ। ਚੈੱਕ ਕਰੋ ਤਰੀਕਾ ਕੀ ਕਰਨਾ ਤੁਸੀਂ। ਸਭ ਤੋਂ ਪਹਿਲਾਂ ਇਹਦੇ ਵਿੱਚ ਹੈਗਾ ਸੌਂਫ, ਕਲੌਂਜੀ, ਕਾਲੀ ਮਿਰਚ ਤੇ ਮੇਥੀ। ਇਹਨੂੰ ਥੋੜਾ ਜਿਹਾ ਬਿਨ ਤੇਲ, ਬਿਨ ਆਇਲ ਪਾਏ ਐ ਜੀ ਤੜਕਣੀ ਚ ਰੋਸਟ ਕਰ ਲੈਣਾ। ਉਹ ਤੋਂ ਬਾਅਦ ਇਹਦੇ ਵਿੱਚ ਮਾਰਿਆ ਇੱਕ ਚਮਚਾ ਤੁਹਾਡੇ ਭਰਾ ਨੇ ਦੇਸੀ ਘੀ ਦਾ ਤੇ ਆ ਮੱਠਾ ਮੱਠਾ ਅੰਬ ਭੁੰਨ ਲੈਣਾ ਤੁਸੀਂ, ਠੀਕ ਹੈ। ਆ ਅੰਬ ਹਲੇ ਹੁਣੇ ਪਾਇਆ, ਅੰਬ ਭੁੱਜ ਜਾਂਦੇ, ਉਹ ਤੋਂ ਬਾਅਦ ਤੁਹਾਨੂੰ ਪ੍ਰੋਸੈਸ ਦੱਸਦਾ। ਐਨ ਖੱਟੀ ਮਿੱਠੀ ਚਟਨੀ ਬਣੂਗੀ ਅੰਬ ਦੀ ਮੇਰਾ ਭਰਾ। ਇਹ ਅੰਬ ਤੁਹਾਡੇ ਭਰਾ ਨੇ ਕੀਤਾ ਕੱਦੂਕਸ, ਕੱਦੂਕਸ ਕਰ ਲਿਆ। ਇਹਦੀ ਫੁੱਲ ਵੀਡੀਓ ਅਲੱਗ YouTube ਤੇ ਬਣਾਈ ਹੈ ਮੈਂ, ਉਹ 10 ਮਿੰਟ ਚ ਐਕਸਪਲੇਨ ਕੀਤੀ ਆ ਪੂਰੀ ਚੀਜ਼। ਇਹ ਸ਼ਾਰਟਕਟ ਤੁਹਾਨੂੰ ਦੱਸਦਾ। ਜੇ ਪੂਰੀ ਵੀਡੀਓ ਇਹ ਚਟਨੀ ਦੀ ਤੁਸੀਂ ਦੇਖਣਾ ਚਾਹੁੰਦੇ ਹੋ, Pandit Portugal ਸਰਚ ਕਰੋ YouTube ਤੇ ਜਾ ਕੇ, ਉੱਥੇ ਤੁਹਾਨੂੰ ਪੂਰੀ ਮਿਲ ਜੂਗੀ। ਐਂਡ ਤੁਹਾਨੂੰ ਚਟਨੀ ਦੀ ਸ਼ਕਲ ਜ਼ਰੂਰ ਦਿਖਾਊਂ। ਆਹ ਚਟਨੀ ਹੋ ਗਈ ਕੰਪਲੀਟ ਤੁਹਾਡੇ ਭਰਾ ਦੀ ਬਾਈ ਜੀ। ਇਹਨੂੰ ਸ਼ੂਗਰ ਦੇ ਮਰੀਜ਼ ਖਾ ਸਕਦੇ ਆ ਤੁਸੀਂ, ਬ੍ਰੈਡਾਂ ਦੇ ਵਿਚਾਲੇ ਲਾ ਕੇ ਖਾ ਸਕਦੇ ਹੋ, ਇਹਨੂੰ ਪਰੌਂਠੇ ਦੇ ਨਾਲ ਖਾ ਸਕਦੇ ਹੋ, ਰੋਟੀ ਦੇ ਨਾਲ ਖਾ ਸਕਦੇ ਹੋ। ਸਾਰਾ ਕੁਝ ਖਾਣ ਤੋਂ ਬਾਅਦ ਇਹਦੇ ਵਿੱਚ ਜਿੱਦਾਂ ਜਵੈਣ, ਕਲੌਂਜੀ ਪਾਈ ਹੈ, ਹਾਜ਼ਮਦਾਰ ਲਈ ਬਹੁਤ ਵਧੀਆ। ਤੁਸੀਂ ਵੈਸੇ ਵੀ ਇੱਕ ਚਮਚਾ ਖਾ ਸਕਦੇ ਹੋ ਜੇ ਤੁਹਾਡਾ ਕਿਸੇ ਖੱਟ ਮਿੱਠੀ ਜਿਹਨੂੰ ਦਿਲ ਕਰਦਾ ਜਦੋਂ ਵੀ। ਬੜੀ ਘੈਂਟ ਬਣਾਈ ਹੈ ਤੁਹਾਡੇ ਭਰਾ ਨੇ, 2 ਮਿੰਟਾਂ ਦੇ ਵਿੱਚ ਬਣ ਗਈ ਮੇਰੀ ਜਾਨ। ਅੱਜ ਤੱਕ ਕਿਸੇ ਨੇ ਨਹੀਂ ਖਾਧੀ ਹੋਣੀ, 10 ਸਾਲ ਤੱਕ ਖਰਾਬ ਨਹੀਂ ਹੁੰਦੀ। ਪੂਰੀ ਵੀਡੀਓ YouTube Pandit Portugal ਤੇ ਜਾ ਕੇ ਚੈੱਕ ਕਰੋ ਉੱਥੇ ਮੇਰਾ ਭਰਾ। ਬਾਕੀ ਲਵ you all ਸਾਰਿਆਂ ਨੂੰ। ਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਇਹ ਮੇਰੀ ਜਾਨ, ਤੇ ਕਿਹੜੇ ਕਿਹੜੇ ਭਰਾ ਬਣਾਉਣਗੇ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਐਦਾਂ ਦੀਆਂ ਵੀਡੀਓ ਹੁਣ ਤੁਹਾਡੇ ਭਰਾ ਦੀਆਂ ਫੂਡ ਤੇ ਆਇਆ ਕਰਨਗੀਆਂ ਐਵਰੀ ਡੇ। Love you all ਸਾਰੀਆਂ। ਇਹ ਖਾਸ ਕਰਕੇ ਮੇਰੇ NRI ਭਰਾਵਾਂ ਲਈ ਬਣਾਈ ਹੈ ਮੈਂ, ਨਾ ਕਿ ਪੰਜਾਬੀਆਂ ਲਈ। ਉਹਨਾਂ ਕੋਲ ਬਹੁਤ ਕੁਝ ਖਾਣ ਨੂੰ ਆ, ਕਿਉਂਕਿ ਬਾਈ ਜੀ ਜਿਹੜੇ ਆਹ ਇੱਥੇ ਮੈਂ ਰੱਖਿਆ ਡੱਬਾ ਯਾਰ, ਜਿਹੜੇ ਆ ਦੂਜੇ ਅਚਾਰ ਖਾਨੇ, ਇਹ ਭਈਏ ਬਣਾਉਂਦੇ ਆ ਲੈਟਰਿੰਗਾਂ ਦੇ ਵਿੱਚ। ਛੱਡ ਦੋ ਚੀਜ਼ਾਂ ਖਾਣੀਆਂ, ਆਹ ਚੀਜ਼ ਬਣਾਇਓ, ਨਾ ਮਜ਼ਾ ਆਇਆ, ਫੁੱਲ ਗਾਰੰਟੀ ਹੈ ਤੁਹਾਡੇ ਭਰਾ ਦੀ। Thank you.